ਆ ਭਾਈ ਸਾਹਿਬ, ਕੀ ਨਾਂ ਆਪਣਾ?
ਮੇਰਾ ਸਰ ਰਾਮ ਨਾਮ ਆ।
ਆ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਜੀ?
ਅਸੀਂ ਜੀ ਭਗਤੇ ਭਾਈ ਤੋਂ ਜੀ, ਜ਼ਿਲ੍ਹਾ ਬਠਿੰਡਾ।
ਅੱਛਾ, ਜਿਹੜਾ ਤੁਹਾਡਾ ਇਹ ਕੰਮ ਆ, ਇਹ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹੋ ਜੀ?
ਸਰ ਇਹ ਵੈਸੇ ਸਾਡਾ ਖਾਨਦਾਨੀ ਕੰਮ ਆ ਸਰ। ਜਿਹੜਾ ਆਹ ਕੰਮ ਹੁਣ ਜਿਹੜਾ ਨਵਾਂ ਆਪਾਂ ਲੈ ਕੇ ਆਏ, ਜਿਵੇਂ ਬਾਹਰਲੇ ਦੇਸ਼ 'ਤੇ ਚੱਲਦਾ ਹੁੰਦਾ, ਤੁਸੀਂ ਵੇਖਿਆ ਹੋਊਗਾ, ਤੁਸੀਂ ਜਿਵੇਂ ਵਾ ਕੈਨੇਡਾ ਹੋਰ ਆਸਟ੍ਰੇਲੀਆ ਆਸਟ੍ਰੂਲੀਆ ਚੱਲਦੇ ਪਏ ਇਹ ਕੰਮ ਜੀ।
ਜੀ ਜੀ ਠੀਕ ਹੈ
ਅਤੇ ਅਸੀਂ ਸੋਚਿਆ ਸੀ ਵੀ ਕੋਈ ਨਵੀਂ ਆਈਟਮ ਲੈ ਕੇ ਆਈਏ ਪੰਜਾਬ 'ਚ, ਆਪਣੇ ਇੰਡੀਆ 'ਚ, ਤਾਂ ਕਰਕੇ ਅਸੀਂ ਇਹ ਲਿਆ।
ਜੀ। ਅੱਛਾ ਅੱਛਾ, ਤੁ-
ਅਤੇ ਸਾਨੂੰ ਕੰਮ ਹੋ ਗਿਆ ਅੱਠ ਨੌ ਸਾਲ ਹੋ ਗਏ ਕੰਮ ਕਰਦੇ। ਮੈਂ ਬਠਿੰਡੇ, ਡੱਬਵਾਲੀ, ਹਰੇਕ ਪਾਸੇ ਖੜ੍ਹਦਾ ਰਿਹਾ, ਚੰਡੀਗੜ੍ਹ, ਲੁਧਿਆਣੇ, ਸਾਰੇ ਪਾਸੇ ਖੜ੍ਹਦਾ ਰਿਹਾ।
ਜੀ। ਅੱਛਾ, ਤੁਸੀਂ ਪਰਿਵਾਰ ਦੇ ਪਰਿਵਾਰ ਦੇ ਕਿੰਨੇ ਜੀ ਹੋ ਤੇ ਕਿੰਨੇ ਇਸ ਤਰ੍ਹਾਂ ਦੇ ਕੰਮ ਕਰਦੇ ਹੋ ਜੀ?
ਪੱਕਾ ਭਗਤੇ ਦਾ ਮੈਂ। ਅਸੀਂ ਜੀ ਚਾਰੇ ਭਰਾ ਹੀ ਕੰਮ ਕਰਦੇ ਹਾਂ।
ਅੱਛਾ, ਇਹੀ ਕੰਮ ਕਰਦੇ ਹੋ ਤੇ ਤੁਹਾਡਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਜਾਂ ਕਿਸ ਤਰ੍ਹਾਂ ਦੀ ਤੁਹਾਨੂੰ ਕੋਈ ਫੀਸ ਵਗੈਰਾ ਦਿੱਤੀ ਜਾਂਦੀ ਹੈ ਜੀ?
ਹਾਂਜੀ ਸਰ। ਜੀ ਸਰ ਜੀ, ਜਿਵੇਂ ਪ੍ਰੋਗਰਾਮ ਬੁਕਿੰਗ ਹੁੰਦੀ ਹੈ ਜਦੋਂ ਤੋਂ ਹੋ ਜਾਂਦਾ ਜੀ ਇਹ, ਫਿਰ ਘਰ ਖਰਚਾ ਚੱਲ ਜਾਂਦਾ।
ਅੱਛਾ, ਹਾਂ, ਇੱਕ ਦਿਨ ਦਾ ਕਿੰਨਾ ਕੁ ਤੁਹਾਨੂੰ ਖਰਚਾ ਦਿੱਤਾ ਜਾਂਦਾ ਜੀ?
ਸਰ ਜੀ, ਜਿਵੇਂ ਪ੍ਰੋਗਰਾਮ ਹੁੰਦਾ ਤਾਂ ਸਮਝੀ ਇੱਕ ਬੰਦੇ ਦਾ ਪੰਦਰਾਂ ਸੌ ਲੈਂਦੇ ਸਟੈਚੂ ਦਾ, ਪ੍ਰੋਗਰਾਮ ਲਾਉਂਦਾ ਜੀ।
ਠੀਕ ਹੈ ਜੀ, ਠੀਕ ਹੈ। ਜਿਵੇਂ ਹੁਣ ਤੁਸੀਂ ਅੱਜ ਇੱਥੇ ਦੁਕਾਨ ਦੇ ਮੂਹਰੇ ਕਰ ਰਹੇ ਹੋ, ਇਹਨਾਂ ਤੋਂ ਤੁਸੀਂ ਫਿਰ ਕਿੰਨੇ ਕੁ ਪੈਸੇ ਲੈਂਦੇ ਹੋ ਜੀ?
ਸਰ ਇਹਨਾਂ ਤੋਂ ਸਰ ਜੀ ਪੰਦਰਾਂ ਸੌ ਰੁਪਏ ਲਿੱਤਾ ਇੱਕ ਦਿਨ ਦਾ।
ਇੱਕ ਦਿਨ ਦਾ।
ਹਾਂਜੀ
ਉਸ ਦੇ ਵਿੱਚ ਫਿਰ ਕਿੰਨਾ ਸਮਾਂ ਤੁਸੀਂ ਇਹ ਕਰੋਗੇ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਜੀ?
ਸਰ ਜੀ, ਸਾਡਾ ਜਿਵੇਂ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੈ।
ਪੰਜ ਵਜੇ ਤੱਕ।
ਹੂੰ ਕਿਉਂਕਿ ਕਿਉਂਕਿ ਮੈਂ ਅੱਜ ਲੇਟ ਸੀ, ਮੇਰੀ ਗੁੜੀਆ ਢਿੱਲੀ ਸੀ, ਤਾਂ ਕਰਕੇ ਮੈਂ ਮਾੜਾ ਲੇਟ ਆਇਆ।
ਹਾਂ, ਜੇਕਰ ਤੁਸੀਂ ਸਰਕਾਰ, ਹਾਂਜੀ,
ਹੁਣ ਮੈਂ ਛੇ ਵਜੇ, ਸਾਢੇ ਪੰਜ ਵਜੇ ਟਾਈਮ ਲਾਊਂਗਾ ਇੱਥੇ।
ਆ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜਾ ਤੁਹਾਡਾ ਜੱਦੀ ਪੁਰਸ਼ ਸੀ ਇਹ ਕੰਮ ਹੈ ਤੇ ਦਿਨੋਂ ਦਿਨ ਅਲੋਪ ਵੀ ਹੋ ਰਿਹਾ ਜਾ ਜਾ ਰਿਹਾ ਹੈ, ਉਸ ਨੂੰ ਲੈ ਕੇ ਸਰਕਾਰ ਤੋਂ ਕੀ ਮੰਗ ਕਰਨਾ ਚਾਹੋਗੇ ਜੇਕਰ?
ਹਾਂਜੀ ਸਰ। ਸਰਕਾਰ ਨੂੰ ਤਾਂ ਕੁਛ ਨਹੀਂ ਪਤਾ ਜੀ।
ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਜਾਂ ਕਿਸ ਤਰ੍ਹਾਂ ਦੀ ਤੁਹਾਨੂੰ ਕੋਈ ਫੀਸ ਵਗੈਰਾ ਦਿੱਤੀ ਜਾਂਦੀ ਹੈ ਜੀ?
ਜੀ ਸਰ ਜੀ, ਜਿਵੇਂ ਪ੍ਰੋਗਰਾਮ ਬੁਕਿੰਗ ਹੁੰਦੀ ਹੈ ਜਦੋਂ ਤੋਂ ਹੋ ਜਾਂਦਾ ਜੀ ਇਹ, ਫਿਰ ਘਰ ਖਰਚਾ ਚੱਲ ਜਾਂਦਾ।
ਅੱਛਾ, ਹਾਂ, ਇੱਕ ਦਿਨ ਦਾ ਕਿੰਨਾ ਕੁ ਤੁਹਾਨੂੰ ਖਰਚਾ ਦਿੱਤਾ ਜਾਂਦਾ ਜੀ?
ਸਰ ਜੀ, ਜਿਵੇਂ ਪ੍ਰੋਗਰਾਮ ਹੁੰਦਾ ਤਾਂ ਸਮਝੀ ਇੱਕ ਬੰਦੇ ਦਾ ਪੰਦਰਾਂ ਸੌ ਲੈਂਦੇ ਸਟੈਚੂ ਦਾ, ਪ੍ਰੋਗਰਾਮ ਲਾਉਂਦਾ ਜੀ।
ਠੀਕ ਹੈ ਜੀ, ਠੀਕ ਹੈ। ਜਿਵੇਂ ਹੁਣ ਤੁਸੀਂ ਅੱਜ ਇੱਥੇ ਦੁਕਾਨ ਦੇ ਮੂਹਰੇ ਕਰ ਰਹੇ ਹੋ, ਇਹਨਾਂ ਤੋਂ ਤੁਸੀਂ ਫਿਰ ਕਿੰਨੇ ਕੁ ਪੈਸੇ ਲੈਂਦੇ ਹੋ ਜੀ?
ਸਰ ਇਹਨਾਂ ਤੋਂ ਸਰ ਜੀ ਪੰਦਰਾਂ ਸੌ ਰੁਪਏ ਲਿੱਤਾ ਇੱਕ ਦਿਨ ਦਾ।
ਇੱਕ ਦਿਨ ਦਾ।
ਹਾਂਜੀ
ਉਸ ਦੇ ਵਿੱਚ ਫਿਰ ਕਿੰਨਾ ਸਮਾਂ ਤੁਸੀਂ ਇਹ ਕਰੋਗੇ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਜੀ?
ਸਰ ਜੀ, ਸਾਡਾ ਜਿਵੇਂ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੈ।
ਪੰਜ ਵਜੇ ਤੱਕ।
ਹੂੰ ਕਿਉਂਕਿ ਕਿਉਂਕਿ ਮੈਂ ਅੱਜ ਲੇਟ ਸੀ, ਮੇਰੀ ਗੁੜੀਆ ਢਿੱਲੀ ਸੀ, ਤਾਂ ਕਰਕੇ ਮੈਂ ਮਾੜਾ ਲੇਟ ਆਇਆ।
ਹਾਂ, ਜੇਕਰ ਤੁਸੀਂ ਸਰਕਾਰ, ਹਾਂਜੀ,
ਹੁਣ ਮੈਂ ਛੇ ਵਜੇ, ਸਾਢੇ ਪੰਜ ਵਜੇ ਟਾਈਮ ਲਾਊਂਗਾ ਇੱਥੇ।
ਆ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜਾ ਤੁਹਾਡਾ ਜੱਦੀ ਪੁਰਸ਼ ਸੀ ਇਹ ਕੰਮ ਹੈ ਤੇ ਦਿਨੋਂ ਦਿਨ ਅਲੋਪ ਵੀ ਹੋ ਰਿਹਾ ਜਾ ਚਾਰਾ ਸਾਂਭ ਰਹੇ ਹੋ?
ਹਾਂਜੀ ਸਰ। ਸਰ ਜੀ, ਸਰਕਾਰ ਨੂੰ ਮੈਂ ਐਵੇਂ ਕਹਿਣਾ ਚਾਹੁੰਦਾ ਜੀ, ਕਿਉਂਕਿ ਆਪਣਾ ਜੱਦੀ ਪਿਸ਼ਤਾ ਕੰਮ ਆਹੀ ਆ ਜੀ, ਬਹਿਰੂਪੀ ਆਰਟਿਸਟ ਕਲਾਕਾਰ, ਕਿਉਂਕਿ ਸਾਡਾ ਖਾਨਦਾਨੀ ਕੰਮ ਆਹੀ ਚੱਲਦਾ ਰਿਹਾ ਸਰ।
ਜੀ ਜੀ।
ਸਰਕਾਰ ਨੂੰ ਬੇਨਤੀ ਹੈ ਸਰ, ਕਿਉਂਕਿ
ਪੁਰਾਣਾ ਸੱਭਿਆਚਾਰ।
ਕਿਉਂਕਿ ਪੁਰਾਣਾ ਸਮਾਂ ਜੀ, ਹੁਣ ਨਵਾਂ ਚੱਲ ਪਿਆ।
ਜੀ ਜੀ,
ਕਿਉਂਕਿ ਸਰਕਾਰ ਨੂੰ ਅਸੀਂ ਐਵੇਂ ਕਹਿਣਾ ਚਾਹੁੰਦੇ ਹਾਂ, ਕਿਉਂਕਿ ਕੁਛ ਸਾਡੇ ਲਈ ਵੀ ਕੁਛ ਕਰੋ।
ਠੀਕ ਹੈ। ਅੱਛਾ, ਕਿਤੇ ਬਾਹਰ ਵੀ ਤੁਸੀਂ ਇਹ ਰਾਊਂਡ ਲਾ ਕੇ ਆਏ ਹੋ, ਬਾਹਰਲੇ ਦੇਸ਼ ਦਾ ਕਿਤੇ?
ਬਾਹਰਲੇ ਦੇਸ਼ ਗਿਆ ਨਹੀਂ ਸਰ।
ਠੀਕ ਹੈ ਜੀ, ਓਕੇ।
ਹਾਂਜੀ ਸਰ।